ਪਰੰਤੂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਛੇਵਾਂ ਦਰਿਆ ਵਹਿ ਰਿਹਾ ਸੀ, ਉਹਨੂੰ ਅਜਿਹਾ ਹੁਲਾਰਾ ਦਿੱਤਾ ਕਿ ਅਖੀਰ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ ਪਿਆ।
ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਡੀਆਂ ਮਤਲਬ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਨੇ, ਅਸੀਂ ਕਰਦੇ ਰਹਿੰਦੇ ਹਾਂ। ਸੋ ਉਹਨਾਂ ਦੀ ਲੜੀ ਦੇ ਤਹਿਤ ਅਸੀਂ ਪਿਛਲੇ ਮਹੀਨੇ ਅਗਸਤ ਦੇ ਪਹਿਲੇ ਹਫ਼ਤੇ 'ਚ ਇੱਕ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਸੀ।
ਸਰ, ਕੰਮ ਕਰਨ ਦਾ ਤਰੀਕਾ ਕੀ ਸੀ? ਕਿਸ ਤਰ੍ਹਾਂ ਇਹ ਉਹਨਾਂ ਨੂੰ ਡਰੱਗ ਸਪਲਾਈ ਕਰਦਾ ਸੀ ਜਾਂ?
ਬੇਸਿਕਲੀ ਇਹ ਉਹਨਾਂ ਨੂੰ ਡਰੱਗ inspector ਦਾ ਜਿਹੜਾ ਮੁੱਢਲਾ, ਜਿਹੜੀ ਇਹਦੀ ਇੱਕ ਪ੍ਰਾਇਮਰੀ ਡਿਊਟੀ ਹੈ, ਉਹ ਹੈਗੀ ਹੈ ਵੀ
ਹਾਂਜੀ, ਇਹ ਸਰ ਕੋਈ ਡਰੱਗ ਪੈਡਲਰ ਵੀ ਇਹਦੇ ਉਹਦੇ ਵਿੱਚ ਸੀਗੇ ਜਾਂ ਸਿਰਫ ਕੈਮਿਸਟਾਂ ਦੀਆਂ ਸ਼ਾਪਸ ਦੇ ਥਰੂ ਹੀ ਇਹ?
ਦਵਾਈਆਂ ਨੂੰ ਨਜਾਇਜ਼ ਤੌਰ ਤੇ ਲਿਜਾ ਕਰਕੇ ਜਿਹੜਾ ਵੇਚਦੇ ਆ, ਦੁਕਾਨਾਂ ਤੋਂ ਵੀ ਵਿਕਦਾ, ਵੈਸੇ ਵੀ ਵੇਚਦੇ ਆ।
ਜੀ ਜੀ।
ਸੋ ਉਹ ਸਾਰੇ ਲੋਕਾਂ ਦੇ ਨਾਲ ਵੀ ਇਹਦੇ ਜਿਹੜੇ ਨੇ ਲਿੰਕਸ ਜਿਹੜੇ ਨੇ।
ਦੇਖੋ, ਜਿਹੜੇ ਡਰੱਗਸ ਹੈਗੇ ਨੇ, ਉਹਨਾਂ ਦੀਆਂ ਜਿਹੜੀ ਕਾਈਂਡ ਹੈਗੇ ਨੇ, ਉਹ ਵੀ ਬਦਲ ਗਈਆਂ।
ਇਹ ਜਿਹੜੇ ਵੇਚਦੇ ਸੀ ਉਹਨਾਂ ਨੂੰ ਇਹ ਫੜਦਾ ਨਹੀਂ ਸੀ, ਜੋ ਕਿ ਇਹਦੀ ਮੇਨ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਤਾਂ ਆਹ ਆਹ ਡਰੱਗਸ ਉਹ ਵੇਚ ਸਕੂਗਾ, ਤੇ ਸਾਹਮਣੇ ਆਇਆ ਵੀ ਇਹ ਸਾਰੀਆਂ ਵਿਕਵਾ ਰਿਹਾ ਸੀ ਆਮ ਦੁਕਾਨਾਂ ਦੇ ਉੱਤੇ ਵਿਦਆਊਟ ਲਾਇਸੈਂਸ।
ਕਿਉਂਕਿ ਹੁਣ ਇਹ ਰਿਮਾਂਡ ਤੇ ਹੈਗਾ, ਫਰਦਰ ਡਿਟੇਲਸ ਤਾਂ ਹੋਣਗੀਆਂ ਫਿਰ ਜਿਹੜੇ ਜਿਹੜੇ ਵੀ ਮਹਿਕਮੇ ਇਹਨਾਂ ਨੂੰ ਚੈੱਕ ਕਰਨ ਦੇ ਲਈ ਜਾਂ ਅਦਰਵਾਈਜ਼ ਡਾਇਰੈਕਟਲੀ ਇਨਡਾਇਰੈਕਟਲੀ ਜ਼ਿੰਮੇਵਾਰ ਸੀਗੇ, ਡੈਫੀਨੇਟਲੀ ਅਸੀਂ ਅੱਗੇ ਤੱਕ ਇਸ ਚੀਜ਼ ਦੀ।
ਪੰਜਾਬ ਦੇ ਕਿਹੜੇ ਕਿਹੜੇ ਇਲਾਕੇ 'ਚ ਇਹਨੇ ਜਾਲ ਵਿਛਾਇਆ ਹੋਇਆ ਸੀ, ਕਿੱਥੇ ਕਿੱਥੇ ਪੋਸਟਰ?
ਬਠਿੰਡਾ, ਮਾਨਸਾ ਤੇ ਹੁਣ ਜਿਵੇਂ ਕਹਿੰਦੇ ਫਾਜ਼ਿਲਕਾ।
ਹਾਂਜੀ।
I think ਇਹ ਦੋ ਹਜ਼ਾਰ ਤੇਰਾਂ ਤੋਂ ਇਹਨੇ ਸਰਵਿਸ ਆਪਦੀ ਜੁਆਇਨ ਕੀਤੀ ਹੈ।
ਉੱਪਰ ਵੀ ਇਹਨਾਂ ਦੇ ਲਿੰਕ ਹੁੰਦੇ ਨੇ, ਡਰਦੇ ਨਹੀਂ ਇਹ, ਕੋਈ ਇਹਨਾਂ ਦੇ ਖਿਲਾਫ ਸ਼ਿਕਾਇਤ ਕਰ ਦਿੰਦਾ ਤਾਂ ਉਹ ਦਬਾ ਦਿੱਤੀ ਜਾਂਦੀ ਹੈ।
ਕਿਉਂਕਿ ਇਹ ਆਪ ਇੱਕ ਸਰਕਾਰੀ ਮੁਲਾਜ਼ਮ ਹੈ ਤਾਂ ਇਹਦੇ ਤੋਂ ਇੱਕ ਜਿਹੜਾ ਇੱਕ ਕੰਡਕਟ ਐਕਸਪੈਕਟਡ ਸੀਗਾ।
ਬਿਲਕੁਲ ਜੀ।
ਸੋ ਆਮ ਤੌਰ ਤੇ ਸ਼ੱਕ ਵੀ ਨਹੀਂ ਛੇਤੀ।
ਵੀ ਪ੍ਰੀਵੈਂਸ਼ਨ ਕਰੂਗਾ ਇਹ ਇੰਟੌਕਸੀਕੈਂਟਸ ਦੀ।
ਹਾਂ ਹਾਂ, ਇਹਨਾਂ ਇਹਨਾਂ ਦਾ ਮੇਨ ਕੰਮ ਹੀ ਪ੍ਰੀਵੈਂਸ਼ਨ ਦਾ ਸੀ।
ਹਾਂਜੀ।
ਸੋ ਆਮ ਤੌਰ ਤੇ ਆਪਾਂ ਇਹਨਾਂ ਨੂੰ ਉਸੇ ਲਾਈਟ 'ਚ ਦੇਖਦੇ ਹਾਂ ਵੀ ਸਾਡੇ ਕੋਲ ਹੁਣ ਸਾਡੀ ਫੋਰਸ ਹੈ, ਸਾਰਾ ਆਪਰੇਸ਼ਨ ਸਾਡੀ ਹੀ ਫੋਰਸ ਵੱਲੋਂ ਕੰਡਕਟ ਕੀਤਾ ਗਿਆ।
ਦੂਸਰੀ,
ਉਹਨੂੰ ਫੜਨ ਤੋਂ ਲੈ ਕੇ ਤੇ ਰੇਡਸ ਵਗੈਰਾ ਤੋਂ ਲੈ ਕੇ ਹੰਡਰਡ ਪਰਸੈਂਟ ਜਿਹੜਾ ਹੈ ਇਹ ਸਾਡੇ ਵੱਲੋਂ ਹੀ ਕੰਡਕਟ, ਏ ਐਨ ਟੀ ਐਫ ਵੱਲੋਂ ਹੀ ਕੰਡਕਟ ਕੀਤਾ ਗਿਆ ਆਪਰੇਸ਼ਨ।
ਹਾਂਜੀ, ਤੇ ਫਿਰ ਕਿਹੜੇ ਕਿਹੜੀਆਂ ਸਰ ਸੈਕਸ਼ਨ ਲਾਏ ਗਏ ਨੇ ਇਹਦੇ ਤੇ ਹੁਣੇ? ਉਹ
ਚੱਲ ਰਿਹਾ ਜੀ। ਇਹਨੇ ਜਿਹੜੀਆਂ ਪ੍ਰਾਪਰਟੀਆਂ ਵਗੈਰਾ ਲਈਆਂ ਨੇ ਆਪਣੀ ਵਾਈਫ ਜਾਂ ਆਪਣੇ ਸੱਸ ਸਹੁਰੇ ਦੇ ਨਾਂ ਤੇ ਲਈਆਂ ਨੇ, ਉਹ ਸਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ।
ਜੋ ਗ੍ਰਿਫਤਾਰੀ ਹੋਈ ਆ, ਉਹਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਈਆ ਨਿਕਲਿਆ ਹੈ। ਜ਼ਾਹਰ ਜੀ ਗੱਲ ਹੈ, ਕਈ ਸਾਲਾਂ ਤੋਂ, ਸ਼ਾਇਦ ਦੋ ਦਹਾਕਿਆਂ ਤੋਂ ਵੀ ਜ਼ਿਆਦਾ ਉਹ ਬੰਦਾ ਕਰਪਸ਼ਨ ਕਰ ਰਿਹਾ ਸੀ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਕਰਪਟ ਅਫਸਰ ਦੀ ਜਿਸ ਨੇ ਕਰੋੜਾਂ ਕਮਾ ਕੇ ਆਪਣੇ ਬੈਂਕ ਖਾਤੇ ਤਾਂ ਭਰ ਲਏ, ਪਰੰਤੂ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਛੇਵਾਂ ਦਰਿਆ ਵਹਿ ਰਿਹਾ ਸੀ, ਉਹਨੂੰ ਅਜਿਹਾ ਹੁਲਾਰਾ ਦਿੱਤਾ ਕਿ ਅਖੀਰ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ ਪਿਆ।
ਬਾਹਰ ਇਹ ਰਹਿੰਦਾ ਅਫਸਰ ਤਾਂ ਸਾਰੇ ਸਮਾਜ ਵਾਸਤੇ ਇੱਕ ਬਹੁਤ ਵੱਡਾ ਖਤਰਾ ਬਣ ਗਿਆ ਸੀ। ਇੱਕ ਸਰਕਾਰੀ ਅਫਸਰ ਸੀ, ਡਰੱਗ inspector ਸੀ, ਪਰੰਤੂ ਬਾਵਜੂਦ ਉਸਨੇ ਨਸ਼ਿਆਂ ਦੇ ਉੱਪਰ ਲੋਕ ਰੋਕਥਾਮ ਜਾਂ ਲਗਾਮ ਲਗਾਉਣ ਦੀ ਬਜਾਏ ਉਹ ਨਸ਼ਿਆਂ ਨੂੰ ਹੁਲਾਰਾ ਦਿੰਦਾ ਰਿਹਾ। ਡਰੱਗ ਪੈਡਲਰ ਦੇ ਨਾਲ ਉਹਦੀ ਸਾਂਠਗਾਂਠ ਹੁੰਦੀ ਸੀ। ਜਿਹੜੇ ਨਸ਼ੇ ਸਮਾਜ ਦੇ ਵਿੱਚ ਰੋਕਣੇ ਸੀ ਕੰਜ਼ਿਊਮ ਕਰਨ ਤੋਂ, ਉਹ ਨਸ਼ਿਆਂ ਨੂੰ ਉਹ ਹੁਲਾਰਾ ਦਿੰਦਾ ਰਿਹਾ ਤੇ ਆਪਣੀਆਂ ਜੇਬਾਂ ਭਰਦਾ ਰਿਹਾ। ਗੱਲਬਾਤ ਕਰਦੇ ਹਾਂ, ਇਸ ਵਕਤ ਮੇਰੇ ਨਾਲ ਮੌਜੂਦ ਹੈਗੇ ਨੇ ਐਸਟੀਐਫ ਦੇ ਰੋਪੜ ਰੇਂਜ ਦੇ ਇੰਚਾਰਜ AIG ਆਕਾਸ਼ਦੀਪ ਔਲਖ ਸਾਹਿਬ। ਇਹਨਾਂ ਵੱਲੋਂ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ। ਬਾਕੀ ਦੀ ਆਪਾਂ ਗੱਲਬਾਤ ਕਰਾਂਗੇ ਕਿ ਆਖਰ ਇਹਦੇ ਕੋਲੋਂ ਨਿਕਲਿਆ ਕੀ ਕੀ ਹੈ, ਕੀ ਕੀ ਉਹ ਮੰਨਿਆ ਹੈਗਾ, ਬੈਂਕ ਖਾਤਿਆਂ 'ਚ ਕੀ ਸੀ, ਉਹਦੇ ਅੰਦਰ ਕੀ ਸੀ। ਗੱਲਬਾਤ ਕਰਦੇ ਹਾਂ ਐਸਟੀਐਫ ਦੇ ਇੰਚਾਰਜ ਆਕਾਸ਼ਦੀਪ ਔਲਖ ਸਾਹਿਬ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਸ਼ੀਸ਼ਨ ਮਿੱਤਲ ਬਹੁਤ ਟਾਈਮ ਤੋਂ ਨਾਮ ਸੁਣਦੇ ਆ ਰਹੇ ਸੀ ਜੀ ਅਸੀਂ, ਕਈ ਮਹੀਨਿਆਂ ਤੋਂ।
thank you ਜੀ।
ਕੀ ਕੁਛ ਇਹਦਾ ਹੈਗਾ ਜੀ ਦੱਸਣ ਵਾਸਤੇ ਮੀਡੀਆ ਨੂੰ?
ਇਹ ਸਾਡੇ ਡੀਜੀਪੀ ਜਿਹੜੇ ਸਪੈਸ਼ਲ ਡੀਜੀ ਸਰਦਾਰ ਕੁਲਦੀਪ ਸਿੰਘ, D ADGP mister Nilabh Kishore, ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਜਿਹੜਾ ਨਸ਼ਿਆਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀ ਜਿਹੜੇ ਸਾਡੀਆਂ ਮਤਲਬ ਵੱਡੇ ਪੱਧਰ ਤੇ ਜਿਹੜੀਆਂ ਕਾਰਵਾਈਆਂ ਨੇ, ਅਸੀਂ ਕਰਦੇ ਰਹਿੰਦੇ ਹਾਂ। ਸੋ ਉਹਨਾਂ ਦੀ ਲੜੀ ਦੇ ਤਹਿਤ ਅਸੀਂ ਪਿਛਲੇ ਮਹੀਨੇ ਅਗਸਤ ਦੇ ਪਹਿਲੇ ਹਫਤੇ 'ਚ ਇੱਕ ਐਫ ਆਈ ਆਰ ਜਿਹੜੀ ਹੈ ਉਹ ਦਰਜ ਕੀਤੀ ਸੀ ਸ਼ੀਸ਼ਨ ਮਿੱਤਲ, ਜੋ ਕਿ ਉਸ ਸਮੇਂ ਫਾਜ਼ਿਲਕਾ ਦੇ ਵਿੱਚ ਡਰੱਗ inspector ਵਜੋਂ ਤੈਨਾਤ ਸੀ, ਉਹਦੇ ਖਿਲਾਫ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਕਾਫੀ ਲੈਵਲ ਤੇ, ਵੱਡੇ ਲੈਵਲ ਤੇ ਜਿਹੜਾ ਹੈਗਾ ਕੈਮਿਸਟ ਵਾਲੇ ਨਸ਼ੇ, ਜਿਹਨੂੰ ਆਪਾਂ ਨਸ਼ੀਲੀਆਂ ਗੋਲੀਆਂ ਵਗੈਰਾ ਤੇ ਇਦਾਂ ਦੀਆਂ ਚੀਜ਼ਾਂ ਹੈਗੀਆਂ ਨੇ, ਇਹ ਜਿਹੜੇ ਉੱਥੇ ਆਪਣੀਆਂ ਦੁਕਾਨਾਂ ਵਗੈਰਾ ਤੇ ਜਿਹੜੀ ਇਹ ਵੇਚਦੇ ਨੇ ਇਹ ਦਵਾਈਆਂ, ਉਹਨਾਂ ਨੂੰ ਇਹ ਜਿਹੜਾ ਹੈਗਾ ਏਡ ਕਰਦਾ, ਉਹਨਾਂ ਨੂੰ ਸਪੋਰਟ ਕਰਦਾ, ਉਹਨਾਂ ਤੋਂ ਇਹ ਪੈਸੇ ਲੈਂਦਾ ਤੇ ਪੈਸੇ ਲੈ ਕੇ ਜਿਹੜਾ ਹੈਗਾ ਇਸ ਦੇ ਵਿੱਚ ਉਹਨਾਂ ਦੇ ਲਾਇਸੈਂਸਸ ਰੀਨਿਊ ਕਰਨੇ ਜਿਹੜੀਆਂ ਕੈਮਿਸਟ ਸ਼ਾਪਸ ਵਗੈਰਾ ਹੈਗੀਆਂ ਨੇ ਤੇ ਉਹਨਾਂ ਨੂੰ ਨਵੇਂ ਲਾਇਸੈਂਸ ਦਿਵਾਉਣੇ, ਤੇ ਇਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਲਈ ਮਦਦਗਾਰ ਹੁੰਦਾ। ਸੋ ਇਹਦਾ ਇੱਕ ਕਾਫੀ ਵੱਡਾ ਨੈਕਸਸ ਜਿਹੜਾ ਇਹਦਾ ਸੀਗਾ, ਤੇ ਅਸੀਂ ਮਤਲਬ ਪਿਛਲੇ ਮਹੀਨੇ ਤੋਂ ਹੀ ਇਹਦੇ ਵੱਖ-ਵੱਖ ਟਿਕਾਣਿਆਂ ਤੇ ਰੇਡਸ ਵੀ ਬਹੁਤ ਕੀਤੀਆਂ, ਜਿਵੇਂ ਹਰਿਆਣੇ ਵੀ ਕੀਤੀ, ਚੰਡੀਗੜ੍ਹ 'ਚ, ਪੰਜਾਬ ਦੇ ਕਈ ਜਗ੍ਹਾ ਤੇ ਦੀਆਂ ਰੇਡਸ ਵਗੈਰਾ ਆਲਰੇਡੀ ਚੱਲ ਰਹੀਆਂ ਸੀ।
ਸਰ ਇਹ ਹਾਂਜੀ
ਤੇ ਫਿਰ ਇਹ ਆਪਣੇ ਇੱਥੇ ਇਹਨੇ ਜਿਹੜੀ ਹੈ ਐਂਟੀਸਪੇਟਰੀ ਬੇਲ ਵੀ ਲਈ ਸੀ, ਉਹ ਵੀ ਇਹਦੀ ਡਿਸਮਿਸ ਹੋ ਗਈ ਸੀ।
ਹਾਂਜੀ।
ਫਿਰ ਇਹ ਪਰਸੋਂ ਜਿਹੜਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿਤੇ ਐਰੋ ਸਿਟੀ ਦੇ ਏਰੀਏ ਦੇ ਵਿੱਚ ਇਹ ਵਕੀਲਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵੀ ਇਹ ਆ ਰਿਹਾ, ਤੇ ਕਿਉਂਕਿ ਇਹਨੇ ਅੱਗੇ ਆਪਣੀ ਬੇਲ ਵਗੈਰਾ ਆਪਣੇ ਬਚਾਅ ਦੇ ਵਿੱਚ, ਤੇ ਉਸ ਉਸੇ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਅਸੀਂ ਇਹਨੂੰ ਫੜ ਲਿਆ ਸੀ।
ਆਪਣੇ ਬਚਾਅ ਦੇ ਵਿੱਚ ਹਾਂਜੀ।
ਤੇ ਫਿਰ ਇਹਦੀ ਕਾਫੀ ਜਿਹੜੀ ਹੈ ਫਿਰ ਅਸੀਂ ਇਹਦਾ ਰਿਮਾਂਡ ਲੈ ਲਿਆ ਸੀਗਾ ਚਾਰ ਦਿਨ ਦਾ, ਤੇ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਸਰ, ਕੰਮ ਕਰਨ ਦਾ ਤਰੀਕਾ ਕੀ ਸੀ? ਕਿਸ ਤਰ੍ਹਾਂ ਇਹ ਉਹਨਾਂ ਨੂੰ ਡਰੱਗ ਸਪਲਾਈ ਕਰਦਾ ਸੀ ਜਾਂ ਆਪਣੀਆਂ ਬਣਵਾਉਂਦਾ ਸੀ?
ਨਹੀਂ, ਦੇਖੋ, ਇਹ ਨਾ ਸਪਲਾਈ ਕਰਦਾ ਸੀ ਨਾ ਬਣਾਉਂਦਾ ਸੀ।
ਕਿਉਂਕਿ ਹਾਂਜੀ
ਬੇਸਿਕਲੀ ਇਹ ਉਹਨਾਂ ਨੂੰ ਡਰੱਗ inspector ਦਾ ਜਿਹੜਾ ਮੁੱਢਲਾ, ਜਿਹੜੀ ਇਹਦੀ ਇੱਕ ਪ੍ਰਾਇਮਰੀ ਡਿਊਟੀ ਹੈ, ਉਹ ਹੈਗੀ ਹੈ ਵੀ ਜਿਹੜੇ ਕੋਈ ਗਲਤ ਦਵਾਈਆਂ, ਨਸ਼ੇ ਦੀਆਂ ਦਵਾਈਆਂ ਜਿਹੜੀਆਂ, ਹਾਂ, ਉਹ ਜਿਹੜੀਆਂ ਵੇਚਦੇ ਆ, ਉਹਨਾਂ ਨੂੰ ਫੜਨਾ, ਉਹਨਾਂ ਤੇ ਚੈੱਕ ਕਰਨਾ, ਜਿਹੜੀਆਂ ਕੈਮਿਸਟ ਸ਼ਾਪਸ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਉਹਨਾਂ ਦੇ ਲਾਇਸੈਂਸਸ ਨੂੰ ਰੱਦ ਕਰਨਾ, ਉਹਨਾਂ ਦੇ ਅਗੇਂਸਟ ਕਾਰਵਾਈ ਕਰਾਉਣੀ, ਇਹਨਾਂ ਦਾ ਇਹ ਇੱਕ ਮੇਨ ਜਿਹੜਾ ਇਹਨਾਂ ਦਾ ਕੰਮ ਹੁੰਦਾ।
ਹਾਂਜੀ ਹਾਂਜੀ, ਸ਼ਡਿਊਲ ਐਚ ਜਾਂ ਸਾਈਕੋਟ੍ਰੋਪਿਕਸ ਡਰੱਗਸ। ਹਾਂਜੀ ਜੀ ਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਇਹ ਉਸ ਤੋਂ ਉਲਟ ਹੋ ਕੇ ਉਹਨਾਂ ਨੂੰ ਸਪੋਰਟ ਕਰਨਾ, ਉਹਨਾਂ ਤੋਂ ਪੈਸੇ ਲੈਣਾ, ਜਿਹੜੇ ਕੋਈ ਇਸ ਤਰ੍ਹਾਂ ਦੀਆਂ ਡਰੱਗਸ ਵੇਚਦੇ ਆ ਉਹਨਾਂ ਨੂੰ ਨਾ ਫੜਨਾ, ਤਾਂ ਇਸ ਤਰੀਕੇ ਨਾਲ ਇਹ ਉਹਨਾਂ ਨੂੰ ਇਨਡਾਇਰੈਕਟਲੀ ਜਿਹੜੀ ਹੈ ਮਤਲਬ ਮਦਦ ਕਰਦਾ ਸੀਗਾ ਤੇ ਉਹਨਾਂ ਤੋਂ ਪੈਸੇ ਲੈਂਦਾ ਸੀ ਤੇ ਇਹ ਇਸ ਦੇ ਇਹ ਵਿੱਚ।
ਹੂੰ
ਸੋ ਇਹਦਾ ਇਹਦਾ ਇੱਕ ਡਾਇਰੈਕਟ ਕਨਾਈਵੈਂਸ ਹੈਗੀ ਉਹਨਾਂ ਦੇ ਨਾਲ।
ਇਹ ਸਰ ਕੋਈ ਡਰੱਗ ਪੈਡਲਰ ਵੀ ਇਹਦੇ ਉਹਦੇ ਵਿੱਚ ਸੀਗੇ ਜਾਂ ਸਿਰਫ ਕੈਮਿਸਟਾਂ ਦੀਆਂ ਸ਼ਾਪਸ ਦੇ ਥਰੂ ਹੀ ਇਹ ਸਪਲਾਈ ਕਰਦਾ ਸੀ?
ਦੇਖੋ, ਹੁਣ ਇਹ ਜਿਹੜੇ ਜਿਹੜੇ ਜਿਨ੍ਹਾਂ ਤੇ ਐਨ ਡੀ ਪੀ ਐਸ ਦੇ ਪਹਿਲਾਂ ਵੀ ਪਰਚੇ ਹੈਗੇ ਆ, ਜਿਹੜੇ ਜਿਹੜੇ ਕਿ ਦਵਾਈਆਂ ਨੂੰ ਨਜਾਇਜ਼ ਤੌਰ ਤੇ ਲਿਜਾ ਕਰਕੇ ਜਿਹੜਾ ਵੇਚਦੇ ਆ, ਦੁਕਾਨਾਂ ਤੋਂ ਵੀ ਵਿਕਦਾ, ਵੈਸੇ ਵੀ ਵੇਚਦੇ ਆ, ਸੋ ਉਹ ਸਾਰੇ ਲੋਕਾਂ ਦੇ ਨਾਲ ਵੀ ਇਹਦੇ ਜਿਹੜੇ ਨੇ ਲਿੰਕਸ ਜਿਹੜੇ ਨੇ ਸਾਹਮਣੇ ਆਏ ਵੀ ਨੇ ਤੇ ਅੱਗੇ ਫਰਦਰ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਤੇ ਫਰਦਰ ਵੀ ਹੋਰ ਖੁਲਾਸੇ ਹੋਣ ਦੀ ਜਿਹੜੀ ਆਸ ਹੈਗੀ ਆ।
ਜੀ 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 ਸਰ, ਅੱਜ ਕੱਲ੍ਹ ਦੇਖੋ ਜਿਹੜੇ ਡਰੱਗਸ ਹੈਗੇ ਨੇ ਉਹਨਾਂ ਦੀਆਂ ਜਿਹੜੀ ਕਾਈਂਡ ਹੈਗੇ ਨੇ ਉਹ ਵੀ ਬਦਲ ਗਈਆਂ, ਕਈ ਪ੍ਰਕਾਰ ਦੇ ਆ ਗਏ, ਸਾਈਕੋਟ੍ਰੋਪਿਕਸ ਆ ਗਏ, ਆਪਣੇ ਦੂਸਰੀਆਂ ਆ ਗਈਆਂ ਸੂਫੋਡਰੀਨ, ਮੈਥਾਮੈਟਾਫੀਨ ਵਗੈਰਾ, ਤੇ ਸ਼ਡਿਊਲ ਐਚ ਨੇ ਜਿਹੜੀਆਂ ਇਹ ਕੈਮਿਸਟ ਦੀਆਂ ਦੁਕਾਨਾਂ ਤੇ ਵਿਕਦੀਆਂ ਨੇ। ਰਸਤੇ ਵੀ ਕਈ ਨੇ, ਕੋਈ ਦੁਕਾਨ ਤੇ ਵਿਕਦੀ ਹੈ, ਕੋਈ ਫੀਲਡ 'ਚ ਵੇਚ ਦਿੰਦੇ ਨੇ, ਤੇ ਕਈ ਜੇਲ੍ਹਾਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਕਾਫੀ ਇਹਨਾਂ ਜ਼ਿਆਦਾ ਇਹਨਾਂ ਦਾ ਰਾਬਤਾ ਹੁੰਦਾ। ਕੋਈ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਵੀ ਕਿਸੇ ਜੇਲ੍ਹ ਦੇ ਨਾਲ ਇਹਦਾ ਰਾਬਤਾ ਸੀਗਾ, ਉੱਥੇ ਅੰਦਰ ਵਿਕਵਾ ਰਿਹਾ ਸੀ ਇਹ?
ਇਹਦਾ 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 ਨਾ ਜਿਹੜੀ ਇਹਦੀ ਇਨਵੋਲਵਮੈਂਟ ਹੈ ਇਸ ਸਾਰੀ ਚੀਜ਼ ਦੇ ਵਿੱਚ, ਉਹ ਡਿਫਰੈਂਟ ਤਰ੍ਹਾਂ ਦੀ ਹੈ।
ਹਾਂਜੀ,
ਇਹ ਜਿਹੜੇ ਵੇਚਦੇ ਸੀ ਉਹਨਾਂ ਨੂੰ ਇਹ ਫੜਦਾ ਨਹੀਂ ਸੀ, ਜੋ ਕਿ ਇਹਦੀ ਮੇਨ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਸੋ ਇੱਕ ਤਰੀਕੇ ਦੇ ਨਾਲ ਇਨਡਾਇਰੈਕਟਲੀ ਤੁਸੀਂ ਕਹਿ ਲਓ ਵੀ ਉਹਨਾਂ ਨੂੰ ਇਹ ਏਡ ਹੀ ਕਰ ਰਿਹਾ ਸੀ ਉਹਨਾਂ ਬੰਦਿਆਂ ਨੂੰ, ਉਹਨਾਂ ਦੀ ਮਦਦ, ਕਿਉਂਕਿ ਜਦੋਂ ਪੈਸੇ ਲੈ ਕੇ ਇਹ ਇਹ ਉਹਨੂੰ ਉਹਨੇ ਫੜਨਾ ਨਹੀਂ, ਉਹਦੇ ਵਿੱਚ ਪੈਸੇ ਲੈ ਲੈਣੇ ਆ, ਤਾਂ that means ਉਹਨਾਂ ਦੀ ਇਹ ਮਦਦ ਹੀ ਕਰਦਾ ਸੀ।
ਹਾਂਜੀ ਜੀ ਹਾਂਜੀ, ਵੀ ਨਸ਼ਾ ਪਤਾ ਸਾਰਿਆਂ ਨੂੰ ਵੀ ਖੁੱਲ੍ਹਾ ਵਿਕ ਰਿਹਾ ਤੇ ਜਿਹੜੀ ਮਰਜ਼ੀ ਲੈ ਲਓ।
ਖੁੱਲ੍ਹਾ ਵਿਕ ਰਿਹਾ ਤੇ ਉਹਦੇ ਖਿਲਾਫ ਉਹਦੇ ਉਹਨੂੰ ਫੜਨ ਦੀ ਬਜਾਏ ਉਹ ਤੋਂ ਪੈਸੇ ਲੈਂਦਾ ਸੀ। ਹੁਣ ਜਿਹੜੇ ਕੁਛ ਚੀਜ਼ਾਂ ਨੇ, ਜਿਵੇਂ ਦਵਾਈਆਂ ਦੇ ਦੁਕਾਨਾਂ ਚੈੱਕ ਕਰਨੇ ਜਾਂ ਹੋਰ, ਉਹ ਜਿਵੇਂ ਪੁਲਿਸ ਡਾਇਰੈਕਟਲੀ ਅਨਲੈਸ ਇੱਕ ਇਨਫੋਰਮੇਸ਼ਨ ਸਪੈਸੀਫਿਕ ਨਾ ਹੋਵੇ, ਅਸੀਂ ਨਹੀਂ ਉੱਥੇ ਚੈੱਕ ਕਰ ਸਕਦੇ।
ਹਾਂਜੀ, ਠੀਕ ਹੈ ਜੀ,
ਉੱਥੇ ਸਾਨੂੰ ਡਰੱਗ inspector ਨੂੰ ਨਾਲ ਰੱਖਣਾ ਪੈਂਦਾ।
ਨਾਲ ਰੱਖਣਾ ਪੈਂਦਾ ਜੀ।
ਤੇ ਜੇ ਇਹ ਜਿਹੜਾ ਜਿਨ੍ਹਾਂ ਦਾ ਕੰਮ ਉਹਨੂੰ ਫੜਨਾ ਹੈ, ਤੇ ਇਹ ਉਹਨੂੰ ਬਜਾਏ ਫੜਨ ਦੇ ਉਹਨੂੰ ਇਹ ਵਿਕਵਾਉਣ ਵਾਲੇ ਪਾਸੇ, ਉਹਨਾਂ ਦੀ ਮਦਦ ਕਰਨ ਵਾਲੇ ਪਾਸੇ ਹੋਏ ਵੇ ਸੀ।
ਠੀਕ ਹੈ ਜੀ, ਬਕਵਾਨ ਲੱਗ ਜੂਗਾ। ਕਿਉਂਕਿ ਸਰ ਕੁਝ ਸਾਲਾਂ ਤੋਂ ਇੱਕ ਰੂਲ ਬਣਾ ਦਿੱਤਾ ਸੀ ਪੰਜਾਬ ਸਰਕਾਰ ਨੇ, ਜਿਹੜੀਆਂ ਸ਼ਡਿਊਲ ਐਚ ਦਵਾਈਆਂ ਸੀ, ਹਾਲਾਂਕਿ ਟਰਾਮਾਡੋਲ ਨਸ਼ੇ ਵਾਸਤੇ ਡੀ ਐਡਿਕਸ਼ਨ ਸੈਂਟਰਾਂ 'ਚ ਮਿਲਦੀ ਹੈ, ਪਰੰਤੂ ਉਹ ਇੱਕ ਪੇਨ ਕਿਲਰ ਵੀ ਹੈ। ਇਹੋ ਜਿਹੇ ਪੇਨ ਕਿਲਰ ਸਾਰੇ ਇਹਨਾਂ ਨੇ ਬੰਦ ਕਰਤੇ ਸੀ ਵੀ ਅਲੱਗ ਤੋਂ ਹਰੇਕ ਜਿਹੜਾ ਕੈਮਿਸਟ ਆ ਉਹ ਇੱਕ ਅਲੱਗ ਲਾਇਸੈਂਸ ਬਣਾਊਗਾ ਤਾਂ ਆਹ ਆਹ ਡਰੱਗਸ ਉਹ ਵੇਚ ਸਕੂਗਾ।
ਤੇ ਸਾਹਮਣੇ ਆਇਆ ਵੀ ਇਹ ਸਾਰੀਆਂ ਵਿਕਵਾ ਰਿਹਾ ਸੀ ਆਮ ਦੁਕਾਨਾਂ ਦੇ ਉੱਤੇ ਵਿਦਆਊਟ ਲਾਇਸੈਂਸ।
ਨਹੀਂ, ਵਿਦਆਊਟ ਲਾਇਸੈਂਸ ਵੀ ਹੋਣਗੇ। ਹੁਣ ਅੱਗੇ ਤਫਤੀਸ਼ ਦਾ ਜਿਹੜਾ ਹੈਗਾ ਦਾ ਹੈ ਵੀ ਕਿਹਦੇ ਕੋਲ ਲਾਇਸੈਂਸ ਸੀਗਾ ਜਾਂ ਨਹੀਂ ਸੀਗਾ।
ਜੀ ਜੀ ਹਾਂਜੀ ਹਾਂਜੀ
ਠੀਕ ਹੈ, ਇਹ ਇਹ ਵੀ ਦੇਖੋ, ਲਾਇਸੈਂਸਸ ਵੀ ਆਮ ਤੌਰ ਤੇ ਜਿਹੜੀ ਬੇਸਿਕ ਜ਼ਿੰਮੇਵਾਰੀ ਇਹਨਾਂ ਦੀ ਇਹ ਬਣਦੀ ਹੈ ਚੈੱਕ ਕਰਨੇ ਜਾਂ ਨਹੀਂ ਕਰਨੇ, ਕਿਉਂਕਿ ਹੁਣ ਇਹ ਰਿਮਾਂਡ ਤੇ ਹੈਗਾ, ਫਰਦਰ ਡਿਟੇਲਸ ਤਾਂ ਹੋਣਗੀਆਂ।
ਬਿਲਕੁਲ ਚੈੱਕ ਕਰਨੇ ਇਹਨਾਂ ਨੇ। ਹਾਂਜੀ ਹਾਂਜੀ ਹਾਂਜੀ।
ਫਿਰ ਜਿਹੜੇ ਜਿਹੜੇ ਵੀ ਮਹਿਕਮੇ ਇਹਨਾਂ ਨੂੰ ਚੈੱਕ ਕਰਨ ਦੇ ਲਈ ਜਾਂ ਅਦਰਵਾਈਜ਼ ਡਾਇਰੈਕਟਲੀ ਇਨਡਾਇਰੈਕਟਲੀ ਜ਼ਿੰਮੇਵਾਰ ਸੀਗੇ, ਡੈਫੀਨੇਟਲੀ ਅਸੀਂ ਅੱਗੇ ਤੱਕ ਇਸ ਚੀਜ਼ ਦੀ ਜੜ੍ਹ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ।
ਤੇ ਸਰ, ਇੱਕ ਹੋਰ ਦੱਸੋ, ਪੰਜਾਬ ਦੇ ਕਿਹੜੇ ਕਿਹੜੇ ਇਲਾਕੇ 'ਚ ਇਹਨੇ ਜਾਲ ਵਿਛਾਇਆ ਹੋਇਆ ਸੀ, ਕਿੱਥੇ ਕਿੱਥੇ ਪੋਸਟਡ ਰਿਹਾ ਇਹ?
ਇਹਦੀ ਪਹਿਲੀ ਪੋਸਟਿੰਗ ਸ਼੍ਰੀ ਮੁਕਤਸਰ ਸਾਹਿਬ ਸੀਗੀ ਤੇ ਉਸ ਤੋਂ ਬਾਅਦ ਇਹ ਬਠਿੰਡਾ, ਮਾਨਸਾ ਤੇ ਹੁਣ ਜਿਵੇਂ ਕਹਿੰਦੇ ਫਾਜ਼ਿਲਕਾ।
ਹੂੰ ਹਾਂਜੀ।
I think ਇਹ ਦੋ ਹਜ਼ਾਰ ਤੇਰਾਂ ਤੋਂ ਇਹਨੇ ਸਰਵਿਸ ਆਪਦੀ ਜੁਆਇਨ ਕੀਤੀ ਹੈ ਤੇ ਸ਼ੁਰੂ ਤੋਂ ਹੀ ਇਹ ਜਿਹੜਾ ਪੁੱਠੇ ਰਸਤੇ ਤੇ ਚੱਲ ਪਿਆ ਸੀ।
ਠੀਕ ਹੈ ਜੀ। ਤੇ ਕਿੱਥੋਂ ਫੜਿਆ ਜੀ, ਰਹਿਣ ਵਾਲਾ ਕਿੱਥੇ ਦਾ ਸੀਗਾ?
ਇਹ ਬੇਸਿਕਲੀ ਰਹਿਣ ਵਾਲਾ ਹੈਗਾ ਬਠਿੰਡੇ ਦਾ।
ਠੀਕ ਹੈ ਜੀ।
ਇਹਦੀ ਜਿਹੜੀ ਪੱਕੀ ਰਿਹਾਇਸ਼ ਹੈ ਵੈਸੇ ਮੌੜ ਮੰਡੀ ਬਠਿੰਡੇ ਦਾ ਇਹ ਹੈਗਾ ਤੇ ਬਠਿੰਡੇ ਸ਼ਹਿਰ ਦੇ ਵਿੱਚ ਹੀ ਇਹਦੀ I think ਜਿਹੜਾ ਇਹਦੀ ਹੁਣ ਇਸ ਟਾਈਮ ਪਰਮਾਨੈਂਟ ਰਿਹਾਇਸ਼ ਹੈ।
ਹਾਂਜੀ ਹਾਂਜੀ।
ਤੇ ਫੜਿਆ ਤੁਹਾਨੂੰ ਜਿਵੇਂ ਦੱਸਿਆ ਵੀ ਐਰੋ ਸਿਟੀ ਦੇ ਏਰੀਆ ਚੋਂ ਹੈ।
ਤੇ ਸਰ, ਹੋਰ ਦੱਸੋ ਵੀ ਕਿਉਂਕਿ ਇਹੋ ਜਿਹੇ ਬੰਦੇ ਜਦੋਂ ਕੰਮ ਕਰਦੇ ਨੇ ਨਾ, ਤਾਂ ਉੱਪਰ ਵੀ ਇਹਨਾਂ ਦੇ ਲਿੰਕ ਹੁੰਦੇ ਨੇ, ਡਰਦੇ ਨਹੀਂ ਇਹ, ਕੋਈ ਇਹਨਾਂ ਦੇ ਖਿਲਾਫ ਸ਼ਿਕਾਇਤ ਕਰ ਦਿੰਦਾ ਤਾਂ ਉਹ ਦਬਾ ਦਿੱਤੀ ਜਾਂਦੀ ਹੈ। ਤੁਹਾਡੇ ਕੋਲ ਇਹੋ ਜਿਹੀ ਕਿਹੜੀ ਕੰਪਲੇਂਟ ਆਈ ਸੀ ਵੀ ਤੁਹਾਨੂੰ ਮਜਬੂਰ ਹੋਣਾ ਪਿਆ ਵੀ ਹੁਣ ਇਹਦੀ ਇਨਵੈਸਟੀਗੇਸ਼ਨ ਜ਼ਰੂਰੀ ਹੈ?
ਨਹੀਂ, ਇਹ 'ਚ ਕੋਈ ਮਜਬੂਰ ਵਾਲੀ ਗੱਲ ਨਹੀਂ। ਜਿਵੇਂ ਹੀ ਸਾਡੇ ਧਿਆਨ 'ਚ ਜਿਹੜੀ ਇਹ ਚੀਜ਼ ਆਈ ਹੈ, ਇਮੀਡੀਏਟਲੀ ਅਸੀਂ ਉਹਦੇ ਐਫ ਆਈ ਆਰ ਰਜਿਸਟਰ ਕਰਕੇ ਅਸੀਂ ਉਹਤੇ ਕਾਰਵਾਈ ਜਿਹੜੀ ਸ਼ੁਰੂ ਕਰਤੀ ਹੈ।
ਜੀ
ਹੁਣ ਕਈ ਵਾਰੀ ਹੁਣ ਇੰਨੇ ਲੰਬੇ ਸਮੇਂ ਦਾ ਇਹ ਜਿਹੜਾ ਲੱਗਿਆ ਹੋਇਆ ਸੀਗਾ ਤੇ ਕਿਸੇ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ ਆਈ।
ਹਾਂਜੀ,
ਪਲੱਸ ਸੈਕੰਡਲੀ ਸੈਕਿੰਡ ਨਹੀਂ, ਇੱਦਾਂ ਦੀ ਕੋਈ ਉਹ ਨਹੀਂ ਸੀ।
ਮਤਲਬ ਆਮ ਲੋਕਾਂ ਦੀਆਂ ਵੀ ਸ਼ਿਕਾਇਤਾਂ ਸੀਗੀਆਂ ਇਸ ਬੰਦੇ ਦੇ ਖਿਲਾਫ?
ਐਂਡ ਸੈਕੰਡਲੀ ਇਹਦੇ ਵਿੱਚ ਕੀ ਹੁੰਦਾ ਵੀ ਕਿਉਂਕਿ ਇਹ ਆਪ ਇੱਕ ਸਰਕਾਰੀ ਮੁਲਾਜ਼ਮ ਹੈ ਤਾਂ ਇਹਦੇ ਤੋਂ ਇੱਕ ਜਿਹੜਾ ਇੱਕ ਕੰਡਕਟ ਐਕਸਪੈਕਟਡ ਸੀਗਾ।
ਬਿਲਕੁਲ ਜੀ,
ਸੋ ਆਮ ਤੌਰ ਤੇ ਸ਼ੱਕ ਵੀ ਨਹੀਂ ਛੇਤੀ।
ਵੀ ਪ੍ਰੀਵੈਂਸ਼ਨ ਕਰੂਗਾ ਇਹ ਇੰਟੌਕਸੀਕੈਂਟਸ ਦੀ।
ਹਾਂ ਹਾਂ, ਇਹਨਾਂ ਇਹਨਾਂ ਦਾ ਮੇਨ ਕੰਮ ਹੀ ਪ੍ਰੀਵੈਂਸ਼ਨ ਦਾ ਸੀ।
ਹਾਂਜੀ,
ਸੋ ਆਮ ਤੌਰ ਤੇ ਆਪਾਂ ਇਹਨਾਂ ਨੂੰ ਉਸੇ ਲਾਈਟ 'ਚ ਦੇਖਦੇ ਹਾਂ ਵੀ ਇਹ ਤਾਂ ਰੋਕਥਾਮ ਵਾਲੇ ਆ, ਪਰ ਉਹ ਉਹ ਰੋਕਥਾਮ ਦੀ ਜਗ੍ਹਾ ਤੇ ਇਹ ਆਪ ਵਿਕਵਾਉਣ ਵਾਲਾ ਬਣਿਆ ਹੋਇਆ ਸੀ, ਹਿੱਸਾ ਬਣ ਗਿਆ ਸੀ।
ਬਿਲਕੁਲ ਜੀ। ਹਾਂਜੀ, ਹਿੱਸਾ ਬਣ ਗਿਆ ਉਹ ਉਸ ਨੈਕਸਸ ਦਾ। ਤੇ ਸਰ, ਹੋਰ ਦੱਸੋ ਵੀ ਇਹ ਦੇਖੋ ਘਰ ਭਰ ਲਿਆ ਹੋਣਾ ਇਹਨੇ ਆਪਣਾ, ਸਿੱਧੀ ਜਿਹੀ ਗੱਲ, ਨਿਕਲਿਆ ਕੀ ਕੀ ਹੈ ਇਹਦੇ ਕੋਲ, ਇਹਦੇ ਬੈਂਕ ਖਾਤਿਆਂ ਚੋਂ?
ਇਹਦੇ ਵੀਹ ਤੋਂ ਜ਼ਿਆਦਾ ਅਸੀਂ ਬੈਂਕ ਖਾਤੇ ਜਿਹੜੇ ਨੇ ਸੀਜ਼ ਕੀਤੇ ਨੇ। ਉਹਦੇ ਚੋਂ ਸੱਤ ਕਰੋੜ ਨੌ ਲੱਖ ਰੁਪਇਆ ਇੱਕ ਜਿਹੜਾ ਬੈਂਕਾਂ ਦੇ ਵਿੱਚ ਜਿਹੜਾ, ਹਾਂਜੀ, ਕੈਸ਼ ਜਮ੍ਹਾਂ ਸੀਗਾ।
ਅੱਛਾ ਜੀ, ਕੈਸ਼ ਜਮ੍ਹਾਂ ਸੀ ਖਾਤਿਆਂ 'ਚ। ਠੀਕ ਹੈ ਜੀ।
ਡੇਢ ਕਰੋੜ ਦੇ ਕਰੀਬ ਅਸੀਂ ਇਹਦੇ ਤੋਂ ਕੈਸ਼ ਵੈਸੇ ਜਿਹੜਾ, ਹਾਂ, ਉਹ ਜਿਹੜਾ ਅਸੀਂ ਬਰਾਮਦ ਕਰਵਾਇਆ ਤੇ ਦੋ ਸੌ ਸੱਠ ਗ੍ਰਾਮ ਸੋਨਾ।
ਘਰ ਪਿਆ ਸੀ। ਠੀਕ ਹੈ ਜੀ। ਅੱਛਾ ਜੀ।
ਬਾਕੀ ਇਹਦੇ ਦੋ ਅਸੀਂ ਬੈਂਕ ਲੋਕਰ ਵੀ ਸੀਜ਼ ਕੀਤੇ ਆ ਤੇ ਤਕਰੀਬਨ ਢਾਈ ਕਰੋੜ ਦੀ ਇਹਦੀ ਪ੍ਰਾਪਰਟੀ ਹੈ ਜਿਹੜੀ ਅਸੀਂ ਫਿਲਹਾਲ ਉਹ ਕੀਤੇ।
ਹਾਂਜੀ,
ਬਾਕੀ ਹੁਣ ਪੁੱਛ ਗਿੱਛ ਹੈ, ਜਿਵੇਂ ਜਿਵੇਂ ਅੱਗੇ ਨਿਕਲਦਾ ਹੋਊਗਾ।
ਮਤਲਬ ਇਮੂਵੇਬਲ ਪ੍ਰਾਪਰਟੀ ਢਾਈ ਕਰੋੜ ਦੀ ਹੈ।
ਹਾਂਜੀ ਹਾਂਜੀ, ਉਹ ਇਹਦਾ ਮਤਲਬ ਜਿਹੜੀ ਰਿਹਾਇਸ਼ ਹੈ ਉਹਨੂੰ ਛੱਡ ਕੇ ਇਹਦੇ ਢਾਈ ਕਰੋੜ ਦੀ ਤਾਂ ਇਨਵੈਸਟਮੈਂਟਸ ਦੀ ਜਿਹੜੀ ਆਪਾਂ ਗੱਲ ਕਰੀਏ ਉਹ ਨੇ।
ਅੱਛਾ ਜੀ, ਇੱਥੇ ਇੱਥੇ ਵੀ ਕੋਈ ਹਾਊਸਿੰਗ ਕੰਪਲੈਕਸ ਹੈਗਾ ਇਹਦਾ?
ਜਿਵੇਂ ਜ਼ੀਰਕਪੁਰ ਦੇ ਵਿੱਚ ਤੇ ਇੱਕ ਦੋ ਫਲੈਟ ਸੀਗੇ ਤੇ ਇੱਕ ਅੱਧਾ ਕੋਈ ਹੋਰ ਜਗ੍ਹਾ ਤੇ ਤਾਂ ਜਿਹੜਾ ਹੈਗਾ, ਤੇ ਉਹ ਉਹ
ਅੱਛਾ ਜੀ, ਮਤਲਬ ਵੀ ਆਪਾਂ ਕਹਿ ਸਕਦੇ ਦੋ ਤਿੰਨ ਕਰੋੜ ਦੀ ਇਹ ਵੀ ਹੈਗੀ ਹੈ।
ਉਹ ਇਹ ਹੈ ਉਹਦੇ ਰਿਹਾਇਸ਼ ਤੋਂ ਇਲਾਵਾ ਜਿਹੜੀ ਗੱਲ ਕਰ ਰਹੇ ਹਾਂ,
ਅੱਛਾ, ਤੇ ਗੱਡੀਆਂ ਵਗੈਰਾ ਕਿੰਨੇ ਕੁ ਬਰਾਮਦ ਹੋਈਆਂ ਜੀ ਲਗਜ਼ਰੀ?
ਉਹ ਹਾਲੇ ਸਾਰਾ ਕੁਝ ਚੱਲ ਰਿਹਾ ਜੀ। ਹਾਲੇ ਤਾਂ ਇਹਨੂੰ ਅਸੀਂ ਫੜ ਕੇ ਜਿਹੜਾ ਹੈ ਜ਼ਿਆਦਾ ਜਿਵੇਂ ਕੱਲ੍ਹ ਸਾਰਾ ਦਿਨ ਰਿਮਾਂਡ ਵਗੈਰਾ ਲੈਣਾ ਤੇ ਹੋਰ ਉਹਨਾਂ ਚੀਜ਼ਾਂ 'ਚ ਨਿਕਲ ਗਿਆ। ਹੁਣ ਅੱਜ ਉਹਦੀ ਪੁੱਛਗਿੱਛ ਕਰ ਰਹੇ ਹਾਂ, ਜਿਵੇਂ ਜਿਵੇਂ ਅੱਗੇ ਆਊਗਾ ਦੱਸਾਂਗੇ।
ਸਰ, ਇੱਕ ਚੀਜ਼ ਹੋਰ ਬੜੀ ਸਾਨੂੰ ਕਹਿਣੀ ਪੈ ਰਹੀ ਹੈ, ਮੈਂ ਤੁਹਾਨੂੰ ਵੈਸੇ ਬੜੇ ਉਹਦੇ ਨਾਲ ਦੱਸ ਰਿਹਾ, ਕਿਉਂਕਿ ਇੱਕ ਵਾਰੀ ਮੈਂ ਐਸਟੀਐਫ ਦੇ ਡੀਜੀਪੀ ਸਾਹਿਬ ਸੀਗੇ ਤੇ ਉਹਨਾਂ ਨੇ ਕਾਨਫਰੰਸ ਕੀਤੀ ਸੀ ਮੈਂ ਆਪਣੇ ਇੰਟੈਲੀਜੈਂਸ ਦੇ ਉੱਤੇ ਹੈੱਡਕੁਆਟਰ। ਉਹ ਕਹਿੰਦੇ ਵੀ ਅਸੀਂ ਫੜ ਲੈਂਦੇ ਹਾਂ, ਵੀ ਸਾਡੇ ਕੋਲ ਆਪਣੀ ਤਾਂ ਪੁਲਿਸ ਹੈ ਨਹੀਂ, ਲਾਅ ਐਂਡ ਆਰਡਰ ਜਾਂ ਥਾਣੇ ਦੀ ਪੁਲਿਸ ਦੇ ਥਰੂ ਹੀ ਅਸੀਂ ਕੰਮ ਕਰਦੇ ਹਾਂ, ਵੀ ਅਸੀਂ ਫੜ ਕੇ ਦੇ ਦਿੰਦੇ ਇਹਨਾਂ ਨੂੰ ਗੈਂਗਸਟਰ ਜਾਂ ਉਹ ਨਸ਼ਾ ਵੇਚਣ ਵਾਲਾ, ਵੀ ਛੇ ਮਹੀਨੇ 'ਚ ਜੇ ਉਹਦਾ ਚਲਾਨ ਨਾ ਪੇਸ਼ ਹੋਵੇ ਤਾਂ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ। ਤੇ ਹੁਣ ਇਸ ਚੀਜ਼ਾਂ ਦਾ ਖਿਆਲ ਰੱਖਿਆ ਜਾਂਦਾ ਜੀ।
ਦੇਖੋ, ਪਹਿਲਾਂ ਤੁਹਾਨੂੰ ਦੱਸ ਦਿਆਂ ਵੀ ਇਹ ਹੁਣ ਜਿਹੜਾ ਆਪਰੇਸ਼ਨ ਹੈ, ਇਹਨੂੰ ਸੋਲਲੀ ਏ ਐਨ ਟੀ ਐਫ, ਜਿਹੜੀ ਹੁਣ ਐਂਟੀ ਨਾਰਕੋਟਿਕ ਟਾਸਕ ਫੋਰਸ, ਜਿੱਥੇ ਜਿਹਦਾ ਪਿੱਛੇ ਜੇ ਤਕਰੀਬਨ ਤਿੰਨ ਹਫ਼ਤੇ ਪਹਿਲਾਂ ਸੀਐਮ ਸਾਹਿਬ ਨੇ ਇਨੌਗਰੇਸ਼ਨ ਵੀ ਕੀਤਾ ਸੀ, ਇਹ ਉਹਦੇ ਵੱਲੋਂ ਜਿਹੜਾ ਹੈਗਾ ਆਪਰੇਸ਼ਨ ਕੀਤਾ ਜਾ ਰਿਹਾ।
ਹਾਂਜੀ, ਇਨੌਗਰੇਸ਼ਨ ਸੀਐਮ ਸਾਹਿਬ ਨੇ ਕੀਤਾ। ਹਾਂਜੀ ਜੀ
ਸਾਡੇ ਕੋਲੇ ਆਪਣੀ ਹੀ ਫੋਰਸ ਹੈ, ਪਲੱਸ ਹੁਣ ਸਾਨੂੰ ਜਿਹੜਾ ਹੈਗਾ ਇਹ ਫੋਰਸ ਜਿਹੜੇ ਤਕਰੀਬਨ ਸਾਡੀ ਡਬਲ ਹੋ ਜੂਗੀ, ਉਦੋਂ ਸੀਐਮ ਸਾਹਿਬ ਅਨਾਉਂਸ ਕਰ ਗਏ ਸੀ।
ਜੀ, ਠੀਕ ਹੈ ਜੀ। ਆਹੋ, ਅੱਠ ਸੌ ਦੇ ਕਰੀਬ ਮੇਰੇ ਖਿਆਲ ਕਹਿ ਰਹੇ ਸੀ।
ਤੇ ਇਹ ਹਾਂ ਹਾਂ ਇਹ ਸਾਡੀ ਤੇ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਟੋਟਲੀ ਟੈਕਨੀਕਲ ਇਨਵੈਸਟੀਗੇਸ਼ਨ ਹੈ।
ਠੀਕ ਹੈ ਜੀ,
ਇਹ ਇਹ ਕੋਈ ਇਹ ਨਹੀਂ ਹੈ ਵੀ ਕਿਸੇ ਨੇ ਆਪਾਂ ਲੂਜ਼ ਟਾਕ ਕਰਤੀ ਜਾਂ ਕਿਸੇ ਤੋਂ ਕੁਝ ਉਸ ਤਰੀਕੇ ਦਾ ਨਹੀਂ। ਇਹ proper technical investigation based on facts and figures, based on evidence ਇਹ ਕੀਤੀ ਜਾ ਰਹੀ ਹੈ।
evidence। ਠੀਕ ਹੈ,
ਤੇ ਜਿਹੜੀ ਤੁਸੀਂ ਛੇ ਮਹੀਨੇ ਵਾਲੀ ਗੱਲ ਕਰਦੇ ਹੋ, ਬਿਲਕੁਲ ਅਸੀਂ ਇਸ ਚੀਜ਼ ਦਾ ਧਿਆਨ ਰੱਖਦੇ ਹਾਂ। ਅਸੀਂ ਉਹਨਾਂ ਬੜੇ ਮਤਲਬ ਹੁਣ ਤਾਂ ਸਾਡੇ ਐਪਸ ਵੀ ਬਣ ਗਏ, ਸੌਫਟਵੇਅਰ ਵੀ ਬਣ ਗਏ, ਜਿੱਥੋਂ ਅਸੀਂ ਇਹਨੂੰ ਰੈਗੂਲਰਲੀ ਫੋਲੋ ਅਪ ਕਰਦੇ ਹਾਂ, ਤਾਂ ਕਿ ਇਹਨਾਂ ਚੀਜ਼ਾਂ ਦੀ ਜਿਹੜਾ ਹੈਗਾ ਇਹਨਾਂ ਚੀਜ਼ਾਂ ਕਰਕੇ ਕਿਸੇ ਮਾੜੇ ਅਨਸਰ ਨੂੰ ਇਸ ਚੀਜ਼ ਦਾ ਫਾਇਦਾ ਨਾ ਮਿਲੇ।
ਹਾਂਜੀ। ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਜੀ ਡੀਜੀਪੀ ਸਾਹਿਬ ਦੇ ਕਿ ਸਾਡੀ ਕੀਤੀ ਹੋਈ ਮਿਹਨਤ ਤੇ ਪਾਣੀ ਫਿਰ ਜਾਂਦਾ, ਕਿਉਂਕਿ ਸਾਡੇ ਕੋਲ ਨਫਰੀ ਨਹੀਂ ਹੈਗੀ, ਵੀ ਆਫੀਸਰ ਦੇਤੇ ਸਾਨੂੰ ਐਸਟੀਐਫ 'ਚ, ਪਰ ਦੂਸਰੀ।
ਨਹੀਂ, ਸਾਡੇ ਕੋਲ ਹੁਣ ਸਾਡੀ ਫੋਰਸ ਹੈ, ਸਾਰਾ ਆਪਰੇਸ਼ਨ ਸਾਡੀ ਹੀ ਫੋਰਸ ਵੱਲੋਂ ਕੰਡਕਟ ਕੀਤਾ ਗਿਆ। ਉਹਨੂੰ ਫੜਨ ਤੋਂ ਲੈ ਕੇ ਤੇ ਰੇਡਸ ਵਗੈਰਾ ਤੋਂ ਲੈ ਕੇ ਹੰਡਰਡ ਪਰਸੈਂਟ ਜਿਹੜਾ ਹੈ ਇਹ ਸਾਡੇ ਵੱਲੋਂ ਹੀ ਕੰਡਕਟ, ਏ ਐਨ ਟੀ ਐਫ ਵੱਲੋਂ ਹੀ ਕੰਡਕਟ ਕੀਤਾ ਗਿਆ ਆਪਰੇਸ਼ਨ।
ਹਾਂਜੀ, ਤੇ ਫਿਰ ਕਿਹੜੇ ਕਿਹੜੀਆਂ ਸਰ ਸੈਕਸ਼ਨ ਲਾਏ ਗਏ ਨੇ ਇਹਦੇ ਤੇ ਹੁਣੇ?
ਇਹਦੇ ਤੇ ਜੀ ਆਹ ਡਰੱਗਸ ਵਾਲੇ ਤੇ ਜਿਹੜੇ ਤੁਹਾਡੇ ਜਿਹੜੇ ਇਹਨੇ ਪੈਸੇ ਇਕੱਠੇ ਕੀਤੇ ਆ, ਇਹ ਇਹ ਸਾਰੇ ਨਾਨ ਬੇਲੇਬਲ ਨੇ ਜੀ, ਨਾਨ ਬੇਲੇਬਲ ਨੇ।
ਅੱਛਾ, ਹੁਣ ਤਾਂ ਸ਼ਾਇਦ ਇਹ ਨਾਨ ਅਵੇਲੇਬਲ ਹੀ ਹੈਗੇ ਨੇ ਜੀ ਜ਼ਿਆਦਾ। ਤੇ ਇਹਦੇ ਘਰ ਦੇ ਹੋਰ ਕਿਸੇ ਮੈਂਬਰ ਦੀ ਸ਼ਮੂਲੀਅਤ ਆਈ ਹੈ ਵਿੱਚ ਜਾਂ ਇਹਦਾ ਕੋਈ ਸਾਥੀ ਹੋਰ?
ਉਹ ਹਾਲੇ ਚੱਲ ਰਿਹਾ ਜੀ। ਇਹਨੇ ਜਿਹੜੀਆਂ ਪ੍ਰਾਪਰਟੀਆਂ ਵਗੈਰਾ ਲਈਆਂ ਨੇ, ਆਪਣੀ ਵਾਈਫ ਜਾਂ ਆਪਣੇ ਸੱਸ ਸਹੁਰੇ ਦੇ ਨਾਂ ਤੇ ਲਈਆਂ ਨੇ, ਉਹ ਸਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ।
ਠੀਕ ਹੈ। ਤੇ ਕਿੰਨੇ ਦਿਨ ਦਾ ਰਿਮਾਂਡ ਲਿੱਤਾ ਜੀ?
ਚਾਰ ਦਿਨ ਦਾ ਰਿਮਾਂਡ ਮਿਲਿਆ ਤਾਂ
ਤੇ ਉਮੀਦ ਹੈਗੀ ਵੀ ਇਨਵੈਸਟੀਗੇਸ਼ਨ 'ਚ ਹੋਰ ਅੱਗੇ ਸਾਹਮਣੇ ਆਏਗਾ।
ਹਾਂ, ਜਿਵੇਂ ਦੇਖੋ ਸਰ।
ਠੀਕ ਹੈ ਜੀ, ਜਾਣਕਾਰੀ ਵਾਸਤੇ ਸ਼ੁਕਰੀਆ Aulakh ਸਾਹਿਬ।
Thank you.
ਸੋ ਇਹ ਸਨ A I G Ropar range S T F ਦੇ ਇੰਚਾਰਜ ਆਕਾਸ਼ਦੀਪ ਔਲਖ ਸਾਹਿਬ। ਇਹਨਾਂ ਨੇ ਦੱਸਿਆ ਹੈਗਾ ਕਿ ਜੋ ਗ੍ਰਿਫਤਾਰੀ ਹੋਈ ਆ ਉਹਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਈਆ ਨਿਕਲਿਆ ਹੈ। ਜ਼ਾਹਰ ਜੀ ਗੱਲ ਹੈ, ਕਈ ਸਾਲਾਂ ਤੋਂ, ਸ਼ਾਇਦ ਦੋ ਦਹਾਕਿਆਂ ਤੋਂ ਵੀ ਜ਼ਿਆਦਾ ਉਹ ਬੰਦਾ ਕਰਪਸ਼ਨ ਕਰ ਰਿਹਾ ਸੀ।
ਜਿਹੜੀਆਂ ਸ਼ਡਿਊਲ ਐਚ ਦਵਾਈਆਂ ਹੈਗੀਆਂ ਨੇ, ਕਮਿਸ਼ਨਰਾਂ ਦੇ ਦੁਕਾਨਾਂ ਤੇ ਵਿਕਦੀਆਂ ਹੈਗੀਆਂ ਨੇ, ਪਰ ਇਹਨਾਂ ਵਾਸਤੇ ਇੱਕ ਲਾਇਸੈਂਸ ਅਲੱਗ ਚਾਹੀਦਾ, ਉਹ ਚੀਜ਼ਾਂ ਸਾਰੀਆਂ ਉਹ ਅੱਖੋਂ ਪਰੋਖੇ ਕਰਕੇ ਸਿਰਫ ਆਪਣੇ ਪੈਸਿਆਂ ਵਾਸਤੇ ਇਹ ਚੀਜ਼ਾਂ ਵਿਕਵਾਉਂਦਾ ਸੀ, ਜਿਨ੍ਹਾਂ ਚੀਜ਼ਾਂ ਦਾ ਹਿਸਾਬ ਕਿਤਾਬ ਇੱਕ ਸਿਰਫ ਡਰੱਗ inspector ਨੇ ਰੱਖਣਾ ਹੁੰਦਾ। ਹਰੇਕ ਦੁਕਾਨ ਦੇ ਉੱਪਰ ਉਹਦਾ ਰਜਿਸਟਰ ਪਿਆ ਹੁੰਦਾ ਕਮਿਸ਼ਨਰ ਸ਼ਾਪ ਦੇ ਉੱਪਰ, ਉਹ ਸਾਰੀਆਂ ਚੀਜ਼ਾਂ ਉਹ ਅਣਦੇਖੀਆਂ ਕਰ ਦਿੰਦਾ ਸੀ ਤੇ ਸਿਰਫ ਆਪਣੇ ਹਿੱਸੇ ਤੱਕ ਮਤਲਬ ਰੱਖਦਾ ਸੀ। ਤੇ ਲੋਕ ਜਿਹੜੇ ਕਿ ਕਿਸੇ ਨਾ ਕਿਸੇ ਅਲੱਗ-ਅਲੱਗ ਨਸ਼ਿਆਂ ਤੇ ਸਵਿਚ ਹੋਣ ਦੀ ਜਿਹਨਾਂ ਨੂੰ ਆਦਤ ਹੁੰਦੀ ਹੈ, ਉਹੋ ਜਿਹੇ ਜਿਹੜੇ ਨਸ਼ੇੜੀ ਹੈਗੇ ਨੇ ਉਹਨਾਂ ਨੂੰ ਪਾਲਦਾ ਸੀ। ਸੋ ਇੱਕ ਬਹੁਤ ਵੱਡਾ ਅਫੈਂਸ ਹੈਗਾ ਇਹ। ਪੰਜਾਬ ਸਰਕਾਰ ਇਸ ਵਕਤ ਲੱਗੀ ਹੋਈ ਹੈ ਕਿ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਤੇ ਨਸ਼ਿਆਂ ਤੋਂ ਮੁਕਤ ਕਰਨਾ। ਗੱਲਾਂ ਬਹੁਤ ਚੱਲ ਰਹੀਆਂ ਨੇ, ਬਾਕੀ ਪੁਲਿਸ ਵੱਲੋਂ ਆਪਣੇ ਜਿਹੜੇ ਐਂਡੇਵਰ ਹੈਗੇ ਨੇ, ਐਫਰਟਸ ਹੈਗੇ ਨੇ, ਕੀਤੇ ਜਾ ਸਕਦੇ ਜਾ ਰਹੇ ਨੇ, ਅਸੀਂ ਦੇਖ ਰਹੇ ਹਾਂ। ਤੁਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਅਜਿਹੇ ਹੋਰ ਜਿਹੜੇ ਅਫਸਰ ਹੈਗੇ ਨੇ, ਆਮ ਲੋਕਾਂ ਨੂੰ ਚਾਹੀਦਾ ਉਹਨਾਂ ਦੀਆਂ ਸੂਚਨਾਵਾਂ ਇਹਨਾਂ ਨੂੰ ਦੇਣ ਤਾਂ ਕਿ ਇਹਨਾਂ ਨੂੰ ਜਲਦ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ ਤੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਸਕੇ।